ਦਿੱਲੀ ਵਿਧਾਨ ਸਭਾ ਚੋਣਾਂ ਹਾਰਨ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਦਿੱਲੀ ਵਾਲੀ ਲੀਡਰਸ਼ਿਪ ਨੇ punjab ਦੇ ਵਿੱਚ ਡੇਰੇ ਲਾਉਣੇ ਸ਼ੁਰੂ ਕਰ ਦਿੱਤੇ ਹੈ। ਜੋ ਪਹਿਲਾਂ ਹੀ ਅੰਦਾਜ਼ਾ ਲਾਇਆ ਜਾ ਰਿਹਾ ਸੀ ਕਿ ਦਿੱਲੀਓਂ ਵਿਹਲੇ ਹੋ ਕੇ ਆਮ ਆਦਮੀ ਪਾਰਟੀ ਦੇ ਦਿੱਲੀ ਵਾਲੇ ਲੀਡਰ ਹੁਣ punjab ਦੇ ਉੱਤੇ ਸਿੱਧੇ ਤੌਰ ਤੇ ਆਪਣੀ ਅੱਖ ਰੱਖਣੀ ਸ਼ੁਰੂ ਕਰ ਦੇਣਗੇ, ਉਹੀ ਹੁੰਦਾ ਦਿਖਾਈ ਦੇ ਰਿਹਾ ਹੈ। ਕਿਉਂਕਿ ਆਮ ਆਦਮੀ ਪਾਰਟੀ ਦੇ ਸਾਬਕਾ ਸਿੱਖਿਆ ਮੰਤਰੀ Manish Sisodia ਦਿੱਲੀ ਤੋਂ ਹਾਰਨ ਤੋਂ ਬਾਅਦ punjab ਦੇ ਵਿੱਚ ਐਕਟਿਵ ਹੋ ਗਏ ਨੇ ਅਤੇ punjab ਉਹਨਾਂ ਨੂੰ ਸੰਭਾ ਦਿੱਤਾ ਗਿਆ। ਇਹ ਗੱਲਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਤੇ ਇਸ ਦਾ ਅਸਰ ਇਹ ਹੈ ਕਿ ਡੇਰਾਬੱਸੀ ਦੇ ਇੱਕ ਸਕੂਲ ਦੇ ਵਿੱਚ ਸਿਸੋਦੀਆ ਦਾ ਦੌਰਾ ਸੀ ਤੇ ਇੱਥੇ ਉਹਨਾਂ ਦੇ ਨਾਲ ਸਿੱਖਿਆ ਮੰਤਰੀ punjab Harjot Singh Bains ਅਤੇ ਵਿਧਾਇਕ ਡੇਰਾਬੱਸੀ ਦੇ ਕੁਲਜੀਤ ਸਿੰਘ ਰੰਧਾਵਾ ਸ਼ਾਮਲ ਸਨ ਇਸ ਦੌਰੇ ਦੇ ਵਿੱਚ, ਤੇ ਸਕੂਲ ਦੇ ਵਿੱਚ ਜਾ ਕੇ ਉਹਨਾਂ ਦੇ ਵੱਲੋਂ ਨਿਰੀਖਣ ਕੀਤਾ ਗਿਆ ਹੈ। ਤਾਂ ਇਸ ਨਿਰੀਖਣ ਤੋਂ ਬਾਅਦ ਉਹਨਾਂ ਨੇ ਮੀਡੀਆ ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਹੈ, ਦੂਰੀ ਬਣਾਈ ਰੱਖੀ। ਪਰ ਜੋ ਗੱਲਾਂ ਹੁਣ ਸਾਹਮਣੇ ਆ ਰਹੀਆਂ ਕਿ ਦਿੱਲੀ ਨੂੰ ਹਾਰਨ ਤੋਂ ਬਾਅਦ punjab ਦੇ ਵਿੱਚ ਆਮ ਆਦਮੀ ਪਾਰਟੀ ਦੁਬਾਰਾ ਹਾਰਨ ਦਾ ਰਿਸਕ ਨਹੀਂ ਲੈਣਾ ਚਾਹੁੰਦੀ, ਇਸੇ ਕਰਕੇ punjab ਦੇ ਵਿੱਚ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ ਤਾਂ ਕਿ punjab ਨੂੰ ਇੱਕ ਚੰਗੇ ਮਾਡਲ ਦੇ ਵਜੋਂ ਦੇਸ਼ ਦੇ ਵਿੱਚ ਪੇਸ਼ ਕਰਕੇ ਆਮ ਆਦਮੀ ਪਾਰਟੀ ਵਾਪਸੀ ਕਰ ਸਕੇ। ਇਸੇ ਕਰਕੇ ਸਕੂਲਾਂ ਦਾ ਨਿਰੀਖਣ ਕਰਨਾ ਸ਼ੁਰੂ ਕਰ ਦਿੱਤਾ ਗਿਆ ਤੇ ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਸਿਸੋਦੀਆ ਦੇ ਹੱਥ ਵਿੱਚ ਸਿੱਖਿਆ ਦੀ ਨੀਤੀ ਨੂੰ ਚੰਗੇ ਪੱਧਰ ਦੇ ਉੱਤੇ ਵਿਕਸਿਤ ਕਰਕੇ ਦੇਸ਼ ਦੇ ਸਾਹਮਣੇ ਰੱਖਿਆ ਜਾਵੇ। ਤਾਂ ਇਸ ਕਰਕੇ ਸਿਸੋਦੀਆ ਨੇ ਇਹਨਾਂ ਸਕੂਲਾਂ ਦਾ ਨਿਰੀਖਣ ਕਰਨਾ ਸ਼ੁਰੂ ਕਰ ਦਿੱਤਾ ਹੈ। ਪਰ ਬਹੁਤ ਸਾਰੇ ਪੱਤਰਕਾਰ ਇਸ ਮਾਮਲੇ ਨੂੰ ਲੈ ਕੇ, ਜੋ ਸੀਨੀਅਰ ਪੱਤਰਕਾਰ ਨੇ punjab ਦੇ ਵਿੱਚ, ਜੋ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੀ ਲਗਾਤਾਰ ਆਲੋਚਨਾ ਵੀ ਕਰਦੇ ਆ, ਉਹ ਕਹਿ ਰਹੇ ਨੇ ਕਿ punjab ਦੇ ਵਿੱਚ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਹੁਣ ਵੱਡੇ ਉਹਨਾਂ ਲੀਡਰਾਂ ਨੂੰ ਲਿਆ ਰਹੀ ਹੈ ਜੋ ਦਿੱਲੀ ਦੇ ਵਿੱਚ ਚੋਣਾਂ ਹਾਰ ਚੁੱਕੇ ਹੈ, ਉਹਨਾਂ ਦੇ ਕਰਕੇ punjab ਦੇ ਵਿੱਚ ਸਿੱਧੀ ਦਖਲਅੰਦਾਜ਼ੀ ਦਿੱਲੀ ਵਾਲੀ ਲੀਡਰਸ਼ਿਪ ਦੀ ਸ਼ੁਰੂ ਹੋ ਗਈ ਹੈ। ਕੀ ਇਸ ਦਖਲਅੰਦਾਜ਼ੀ ਨਾਲ punjab ਨੂੰ ਨੁਕਸਾਨ ਹੋਵੇਗਾ ਜਾਂ ਫਿਰ punjab ਦਾ ਇਸ ਦੇ ਨਾਲ ਫਾਇਦਾ ਹੋਣ ਵਾਲਾ ਹੈ? ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।